ਦੋਸਤੋ, ਸਵਾਗਤ ਹੈ ਅੱਜ ਦੀ ਸਾਡੀ ਨਵੀਂ ਵੀਡੀਓ ਦੇ ਵਿੱਚ। ਦੋਸਤੋ, ਜੇਕਰ ਤੁਸੀਂ ਆਹ ਪੰਜ ਜਿਹੜੀਆਂ ਅੱਜ ਤੁਹਾਨੂੰ ਮੈਂ ਗੱਲਾਂ ਦੱਸਣ ਲੱਗਿਆ, ਜੇਕਰ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਇਹਨਾਂ 'ਤੇ ਚੱਲਣ ਦੀ ਕੋਸ਼ਿਸ਼ ਕਰੋਗੇ ਤਾਂ ਤੁਹਾਡੀ ਜ਼ਿੰਦਗੀ ਦੇ ਵਿੱਚ ਬਹੁਤ ਜ਼ਿਆਦਾ ਸਕੂਨ ਆਊਗਾ ਅਤੇ ਤੁਸੀਂ ਆਨੰਦ ਮਹਿਸੂਸ ਕਰੋਗੇ। ਜੇਕਰ ਤੁਹਾਡੇ ਕੋਲ ਪੈਸਾ ਵੀ ਘੱਟ ਆ ਤਾਂ ਵੀ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਆਨੰਦ ਮਹਿਸੂਸ ਕਰੋਗੇ। ਸਭ ਤੋਂ ਪਹਿਲਾਂ ਤੁਹਾਡੇ ਸੁਭਾਅ ਦੇ ਵਿੱਚ ਨਾ ਨਿਮਰਤਾ ਹੋਣੀ ਜ਼ਰੂਰੀ ਹੈ। ਹੁਣ ਆਪਾਂ ਉਦਾਹਰਨ ਲੈ ਲੈਂਦੇ ਹਾਂ ਰੁੱਖ ਤੋਂ। ਇਹ ਜਿਹੜਾ ਰੁੱਖ ਹੈ, ਤੁਸੀਂ ਦੇਖੋ ਵੀ ਰੁੱਖ ਦੇ ਉੱਤੇ ਪੱਤੇ ਵੀ ਲੱਗੇ ਹੋਏ ਆ ਅਤੇ ਫਲ ਵੀ ਲੱਗੇ ਹੋਏ ਆ, ਠੀਕ ਹੈ। ਆਹ ਫਲ ਦਿਖਾਓ ਤੁਸੀਂ, ਆਹ ਫਲ ਨੇ, ਤੁਸੀਂ ਦੇਖੋ ਵੀ ਇਹ ਫਲ ਨੇ, ਜੇਕਰ ਆਪਾਂ ਇਹਨੂੰ ਤੋੜ ਲੈਂਦੇ ਹਾਂ ਨਾ ਤਾਂ ਇਹ ਆਪਾਂ ਨੂੰ ਬੂਟਾ ਕਦੇ ਵੀ ਡਾਂਗ ਨਹੀਂ ਮਾਰਦਾ ਆਪਣੇ। ਅਤੇ ਦੂਸਰੇ ਨੰਬਰ 'ਤੇ ਜੇ ਆਪਾਂ ਇਹਦੀਆਂ ਟਾਹਣੀਆਂ ਵੀ ਤੋੜ ਦਿੰਦੇ ਹਾਂ ਤਾਂ ਕਦੇ ਇਹ ਆਪਾਂ ਨੂੰ ਮਤਲਬ ਕਿ ਕੁਛ ਕਹਿੰਦਾ ਨਹੀਂ ਹੈਗਾ, ਚੁੱਪ ਕਰਕੇ ਇਹ ਖੜ੍ਹਾ ਰਹਿੰਦਾ, ਜਿਸ ਜਗ੍ਹਾ 'ਤੇ ਖੜ੍ਹਾ ਉੱਥੇ ਹੀ ਖੜ੍ਹਾ ਰਹਿੰਦਾ। ਜੇਕਰ ਆਪਾਂ ਇਹਦੇ ਆ ਕੇ ਹੇਠਾਂ ਖੜ੍ਹਦੇ ਹਾਂ ਤਾਂ ਹਵਾ ਵੀ ਆਪਾਂ ਨੂੰ ਇਹ ਤੋਂ ਮਿਲਦੀ ਰਹਿੰਦੀ ਹੈ, ਹੈ ਨਾ। ਕਹਿਣ ਦਾ ਭਾਵ ਕੀ ਆ, ਇਹ ਆਪਣਾ ਸੁਭਾਅ ਨਹੀਂ ਛੱਡਦਾ। ਇਸ ਕਰਕੇ ਜਿਹੜੇ ਆਪਣੇ ਲੋਕ ਨੇ ਉਹ ਆਪਣੇ ਗੁੱਸੇ ਵਾਲਾ ਸੁਭਾਅ ਨਹੀਂ ਛੱਡਦੇ, ਨਿਮਰਤਾ ਵਾਲਾ ਸੁਭਾਅ ਰੱਖੋ। ਜਿਵੇਂ ਕਿ ਬੂਟੇ ਦਾ ਇਹ ਹਰ ਟਾਈਮ ਚਾਹੇ ਆਪਾਂ ਇਹਦੇ ਡਾਂਗ ਮਾਰ ਦਈਏ, ਚਾਹੇ ਆਪਾਂ ਇਹਦੇ ਫਲ ਤੋੜ ਲਈਏ, ਚਾਹੇ ਇਹਦੇ ਥੱਲੇ ਬਹਿ ਜਾਈਏ, ਪਰ ਇਹ ਆਪਾਂ ਨੂੰ ਕਦੇ ਵੀ ਕੁਝ ਨਹੀਂ ਕਹਿੰਦਾ। ਇਸ ਕਰਕੇ ਇਨਸਾਨ ਨੂੰ ਵੀ ਇਸ ਤਰੀਕੇ ਦਾ ਹੀ ਬਣਨਾ ਬਹੁਤ ਹੀ ਜ਼ਰੂਰੀ ਹੈ। ਦੂਸਰਾ ਨੰਬਰ 'ਤੇ ਦੋਸਤੋ, ਤੁਹਾਨੂੰ ਦੂਸਰਿਆਂ ਨਾਲ ਕਦੇ ਵੀ ਈਰਖਾ ਨਹੀਂ ਰੱਖਣਾ ਚਾਹੀਦਾ। ਜੇਕਰ ਕਦੇ ਚਲੋ ਮਾੜੀ ਮੋਟੀ ਗੱਲਬਾਤ ਹੋ ਵੀ ਜਾਂਦੀ ਹੈ ਤਾਂ ਤੁਸੀਂ ਉਹਨੂੰ ਸੋਲਵ ਜ਼ਰੂਰ ਕਰੋ। ਇਹ ਨਾ ਹੋਵੇ ਕਿਤੇ ਵੀ ਤੁਸੀਂ ਆਪਣਾ ਜਿਹੜਾ ਗੁੱਸਾ ਹੈਗਾ ਉਹ ਜ਼ਿੰਦਗੀ ਭਰ ਲਈ ਆਪਣੇ ਨਾਲ ਲਈ ਫਿਰੋ ਅਤੇ ਹੌਲੀ ਹੌਲੀ ਉਸ ਦੀ ਕੋਈ ਨਾ ਕੋਈ ਤੁਹਾਨੂੰ ਬਿਮਾਰੀ ਬਣ ਜੇ, ਹੈ ਨਾ। ਨੰਬਰ 3, ਸਹਿਜ। ਜੇਕਰ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਸਹਿਜ ਰੱਖਦੇ ਹੋ, ਸਹਿਜ ਪੱਕੇ ਸੋ ਫਲ ਮੀਠਾ। ਜਿਹੜਾ ਫਲ ਹੌਲੀ ਹੌਲੀ ਪੱਕਦਾ ਹੈਗਾ ਉਹ ਬਹੁਤ ਹੀ ਮਿੱਠਾ ਹੁੰਦਾ। ਉਹ ਆਪਦੇ ਰੁੱਤ ਦੇ ਅਨੁਸਾਰ, ਮੌਸਮ ਦੇ ਅਨੁਸਾਰ ਉਹ ਫਲ ਪੱਕਦਾ ਗਾ ਅਤੇ ਉਹਦੀ ਮਿਠਿਆਸ ਵੀ ਬਹੁਤ ਹੁੰਦੀ ਹੈ। ਇਸ ਕਰਕੇ ਕਦੇ ਵੀ ਕਿਸੇ ਵੀ ਕੰਮ ਦੇ ਵਿੱਚ ਜਲਦਬਾਜ਼ੀ ਨਾ ਕਰੋ। ਜਿਹੜਾ ਪਰਮਾਤਮਾ ਨੇ ਤੁਹਾਡੀ ਕਿਸਮਤ ਦੇ ਵਿੱਚ ਲਿਖਿਆ ਜਾਂ ਤੁਹਾਨੂੰ ਦੇਣਾ, ਉਹਨੇ ਹਰ ਹੀਲੇ ਤੁਹਾਨੂੰ ਦੇ ਹੀ ਦੇਣਾ। ਇਸ ਕਰਕੇ ਇਸ ਚੀਜ਼ 'ਤੇ ਵੀ ਤੁਸੀਂ ਧਿਆਨ ਦਿਓ। ਨੰਬਰ 4 'ਤੇ ਕਦੇ ਵੀ ਆਪਣੀ ਜਿਹੜੀ ਤਮਾ ਗੀ ਉਹਨੂੰ ਬਹੁਤ ਜ਼ਿਆਦਾ ਨਾ ਵਧਾਓ। ਜਿਹੜੀਆਂ ਤੁਹਾਡੀਆਂ ਲੋੜਾਂ ਨੇ, ਮੁੱਢਲੀਆਂ ਲੋੜਾਂ, ਜਿਹੜੀਆਂ ਇਨਸਾਨ ਦੀਆਂ ਮੁੱਢਲੀਆਂ ਲੋੜਾਂ ਨੇ ਉਹ ਬਹੁਤ ਘੱਟ ਨੇ। ਪਰ ਇਨਸਾਨ ਅੱਜ ਕੱਲ੍ਹ ਇੱਕ ਦੂਜੇ ਨੂੰ ਦੇਖ ਕੇ, ਜਿਨ੍ਹਾਂ ਕੋਲ ਪੈਸੇ ਹੁੰਦੇ ਆ ਉਹਨਾਂ ਨੇ ਤਾਂ ਚਲੋ ਵੱਡੀਆਂ ਕੋਠੀਆਂ ਕਾਰਾਂ ਲੈਣੀਆਂ ਹੀ ਲੈਣੀਆਂ ਨੇ, ਪਰ ਦੂਸਰੇ ਵੀ ਉਹਨਾਂ ਦੀ ਰੀਸ ਕਰਨ ਲੱਗ ਜਾਂਦੇ ਨੇ ਅਤੇ ਆਪਣੀ ਜਿਹੜੀ ਤਮਾ ਗੀ ਉਹਨਾਂ ਨੂੰ ਦੇਖ ਦੇਖ ਵਧਾ ਲੈਂਦੇ ਆ, ਉਸ ਤੋਂ ਬਾਅਦ ਉਹ ਕਰਜ਼ਈ ਹੋ ਜਾਂਦੇ ਆ। ਕਰਜ਼ਈ ਹੋਣ ਤੋਂ ਬਾਅਦ ਉਹ ਡਿਪਰੈਸ਼ਨ ਦਾ ਸ਼ਿਕਾਰ ਹੁੰਦੇ ਨੇ। ਇਸ ਕਰਕੇ ਜਿਹੜੀ ਤੁਹਾਡੀ ਤਮਾ ਗੀ, ਉਹਦੇ ਉੱਤੇ ਵੀ ਤੁਸੀਂ ਥੋੜ੍ਹਾ ਜਿਹਾ ਵਰਕ ਕਰੋ ਤਾਂ ਕਿ ਦੂਜਿਆਂ ਨੂੰ ਦੇਖ ਕੇ ਤੁਹਾਡਾ ਵੀ ਮਨ ਡੋਲੇ ਨਾ ਕਦੇ ਵੀ। ਨੰਬਰ 5 ਤੇ ਤੁਸੀਂ ਗੁਰੂ ਸਾਹਿਬ ਦਾ, ਸ਼੍ਰੀ ਗੁਰੂ ਗ੍ਰੰਥ ਸਾਹਿਬ ਦਾ ਸ਼ੁਕਰਾਨਾ, ਪਰ ਤੁਸੀਂ ਪਰਮਾਤਮਾ ਦਾ ਸ਼ੁਕਰਾਨਾ ਜ਼ਰੂਰ ਕਰਨਾ ਗਾ। ਉਸ ਪਰਮਾਤਮਾ ਦਾ ਨਾਮ ਜ਼ਰੂਰ ਲੈਣਾ ਡੇਲੀ 10-5 ਮਿੰਟ ਜ਼ਰੂਰ ਉਸ ਅਕਾਲ ਪੁਰਖ ਦਾ ਨਾਮ ਜ਼ਰੂਰ ਲਿਆ ਕਰੋ, ਤਾਂ ਕਿ ਤੁਹਾਡੀ ਜ਼ਿੰਦਗੀ ਦੇ ਵਿੱਚ ਚੰਗੇ ਦਿਨ ਆ ਸਕਣ, ਚੰਗਾ ਸਮਾਂ ਆ ਸਕੇ। ਜੇਕਰ ਤੁਹਾਡਾ ਮਨ ਸਹੀ ਆ, ਜੇਕਰ ਤੁਹਾਡਾ ਸਰੀਰ ਸਹੀ ਆ, ਮੇਰੇ ਹਿਸਾਬ ਨਾਲ ਤੁਹਾਡੇ ਕੋਲ ਪੂਰੀ ਦੁਨੀਆ ਦੀ ਦੌਲਤ ਹੈ। ਜੇਕਰ ਤੁਹਾਡੇ ਕੋਲ ਪੈਸਾ ਇਸ ਸਾਈਡ 'ਤੇ ਇੰਨਾ ਪਿਆ, ਪਰ ਤੁਹਾਡਾ ਸਰੀਰ ਨਹੀਂ ਸਹੀ ਹੈਗਾ, ਤੁਸੀਂ ਮੰਜੇ 'ਤੇ ਪਏ ਹੋ, ਕਿਸੇ ਬਿਮਾਰੀ ਨਾਲ ਗ੍ਰਸਤ ਹੋ ਚੁੱਕੇ ਹੋ, ਉਹ ਤੁਹਾਡਾ ਜਿਹੜਾ ਪੈਸਾ ਉਹ ਬੇਕਾਰ ਆ। ਇਸ ਕਰਕੇ ਆਪਣੇ ਵੱਲ ਅਤੇ ਜਿਹੜੇ ਮੈਂ ਅੱਜ ਦੇ 5 ਰੂਲ ਦੱਸੇ ਨੇ, ਇਹਨਾਂ ਵੱਲ ਜ਼ਰੂਰ ਧਿਆਨ ਦਿਓ। ਉਮੀਦ ਕਰਦਾ ਤੁਹਾਨੂੰ ਇਹ ਵੀਡੀਓ ਪਸੰਦ ਆਊਗੀ ਅਤੇ ਜੇਕਰ ਵੀਡੀਓ ਪਸੰਦ ਆਈ ਆ ਤਾਂ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਓ ਚੈਨਲ ਨੂੰ ਅਤੇ ਮਿਲਦੇ ਆਪਾਂ ਕਿਸੇ ਹੋਰ ਵੀਡੀਓ ਦੇ ਵਿੱਚ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।